private school ਜਿਹੜੇ ਨੇ ਪੰਜਾਬ ਦੇ ਵਿੱਚ, ਉਹਨਾਂ ਨੂੰ ਤੁਰੰਤ ਪ੍ਰਭਾਵ ਤੇ ਅੱਜ ਤੋਂ ਆਦੇਸ਼ ਚਲੇ ਜਾਣਗੇ ਕਿ ਉਹ ਇਸ ਸਮੈਸਟਰ ਦੇ ਵਿੱਚ ਇੱਕ ਵੀ ਰੁਪਈਆ fees ਨਹੀਂ ਵਧਾਉਣਗੇ। ਨੰਬਰ ਦੋ ਤੇ ਕੋਈ ਵੀ ਸਕੂਲ ਪ੍ਰਾਈਵੇਟ ਜਿਹੜਾ ਉਹ ਕਿਸੇ ਖਾਸ ਦੁਕਾਨ ਦਾ ਐਡਰੈਸ ਨਹੀਂ ਦੇਵੇਗਾ ਕਿ ਐਸੇ ਦੁਕਾਨ ਤੋਂ ਕਿਤਾਬਾਂ ਖਰੀਦਣੀਆਂ ਨੇ ਜਾਂ ਵਰਦੀਆਂ ਖਰੀਦਣੀਆਂ ਨੇ।
ਜੀ ਹਾਂ, ਇਹ ਮੁੱਖ ਮੰਤਰੀ ਭਗਵੰਤ ਮਾਨ ਹੀ ਨੇ। ਇਹ ਕੋਈ ਐਡਿਟ ਕੀਤੀ ਵੀਡੀਓ ਨਹੀਂ, ਬਲਕਿ ਮੁੱਖ ਮੰਤਰੀ ਦੀ ਅਸਲੀ ਵੀਡੀਓ ਹੈ। ਹੁਣ ਤੁਸੀਂ ਕਹਿਣਾ ਕਿ ਮੁੱਖ ਮੰਤਰੀ ਤਾਂ ਦਿੱਲੀ ਦੇ ਸਾਬਕਾ ਉਪ ਮੁੱਖ ਮੰਤਰੀ manish sisodia ਨਾਲ ਅਤੇ ਸਮੁੱਚੀ ਪੰਜਾਬ ਸਰਕਾਰ ਪੰਜਾਬ ਵਿੱਚ ਸੈਂਕੜੇ ਸਕੂਲਾਂ ਵਿੱਚ ਉਦਘਾਟਨ ਦੀ ਝੜੀ ਲਾਈ ਫਿਰਦੀ ਹੈ। ਫਿਰ ਇਹ ਲੱਖਾਂ ਪੰਜਾਬੀਆਂ ਨੂੰ ਰਾਹਤ ਦੇਣ ਵਾਲੀ ਗੱਲ ਮੁੱਖ ਮੰਤਰੀ ਨੇ ਕਦੋਂ ਕੀਤੀ? ਸਭ ਨੂੰ ਪਤਾ ਹੈ ਕਿ ਸਰਕਾਰੀ ਸਕੂਲਾਂ ਦੇ ਮੁਕਾਬਲੇ ਕਈ ਗੁਣਾ ਵਧੇਰੇ ਬੱਚੇ ਪ੍ਰਾਈਵੇਟ ਸਕੂਲਾਂ ਵਿੱਚ ਪੜ੍ਹਦੇ ਨੇ। ਕਿੰਨਾ ਚੰਗਾ ਹੁੰਦਾ ਜੇਕਰ ਮੁੱਖ ਮੰਤਰੀ ਭਗਵੰਤ ਮਾਨ ਅੱਜ ਪੰਜਾਬ ਸਿੱਖਿਆ ਕ੍ਰਾਂਤੀ ਆਰੰਭ ਕਰਨ ਮੌਕੇ ਆਹ video ਵਾਲੀਆਂ ਗੱਲਾਂ ਨੂੰ ਸੱਚ ਕਰ ਦਿਖਾਉਂਦੇ। ਪ੍ਰਾਈਵੇਟ ਸਕੂਲਾਂ ਦੀਆਂ ਫੀਸਾਂ ਅਤੇ ਹੋਰ ਲੁੱਟ ਨੂੰ ਨੱਥ ਪਾਉਣ ਲਈ ਕੋਈ ਨੀਤੀ ਲਿਆ ਕੇ ਰੋਕ ਲਾਉਂਦੇ। ਪਰ ਉਹਨਾਂ ਤਾਂ ਪ੍ਰਾਈਵੇਟ ਸਕੂਲਾਂ ਦੇ ਬਹੁ ਕਰੋੜੀ ਕਾਰੋਬਾਰ ਬਾਰੇ ਮੂੰਹ ਵੀ ਨਹੀਂ ਖੋਲ੍ਹਿਆ। ਹਾਲਾਂਕਿ ਇਹਨਾਂ ਦਿਨਾਂ ਵਿੱਚ ਪ੍ਰਾਈਵੇਟ ਸਕੂਲਾਂ ਵਿੱਚ ਦਾਖਲੇ ਹੋ ਕੇ ਹਟੇ ਨੇ। ਇਹਨਾਂ ਸਕੂਲਾਂ ਨੇ ਮਨਮਰਜ਼ੀ ਦੀਆਂ ਫੀਸਾਂ ਤੋਂ ਇਲਾਵਾ ਕਿਤਾਬਾਂ ਅਤੇ ਵਰਦੀਆਂ ਵਿੱਚ ਵੀ ਚੰਮ ਦੀਆਂ ਚਲਾਈਆਂ, ਜਿਵੇਂ ਹਰ ਸਾਲ ਚਲਾਉਂਦੇ ਨੇ। ਸਾਨੂੰ ਪਤਾ ਹੈ ਹੁਣ ਤੁਸੀਂ ਇਹੋ ਸਵਾਲ ਕਰਨਾ ਹੈ, ਫਿਰ ਆਹ ਮੁੱਖ ਮੰਤਰੀ ਦੀ video ਕਦੋਂ ਦੀ ਹੈ? ਜਨਾਬ, ਮੁੱਖ ਮੰਤਰੀ ਦੀ ਇਕੱਲੀ ਇਹੋ video ਨਹੀਂ, ਉਹਨਾਂ ਦੀਆਂ ਅਜਿਹੀਆਂ ਲੋਕ ਪੱਖੀ ਦਾਅਵਿਆਂ ਵਾਲੀਆਂ ਇੰਨੀਆਂ video ਨੇ ਕਿ ਗਿਣਤੀ ਕਰਨੀ ਔਖੀ ਹੈ। ਪਰ ਅਫਸੋਸ ਇਸ ਗੱਲ ਦਾ ਏ ਕਿ ਮੁੱਖ ਮੰਤਰੀ ਆਪਣੀ ਪੁਰਾਣੀ ਕਿਸੇ ਵੀ ਗੱਲ ਉੱਤੇ ਨਾ ਖੜ੍ਹੇ ਨੇ, ਨਾ ਖਰੇ ਉਤਰੇ ਨੇ। ਆਹ ਇੱਕ ਹੋਰ video ਦੇਖ ਲਓ, ਜਿਸ ਵਿੱਚ ਉਹ ਮਜ਼ਦੂਰਾਂ ਤੋਂ ਨੀਂਹ ਪੱਥਰ ਰਖਵਾਉਣ ਦੀ ਗੱਲ ਕਰਦੇ ਨੇ, ਪਰ ਆਪ ਸ਼ਹੀਦ ਭਗਤ ਸਿੰਘ ਨਗਰ ਵਿੱਚ ਕਿਸ ਨਾਲ ਮਿਲ ਕੇ ਨੀਂਹ ਪੱਥਰ ਰੱਖਦੇ ਨੇ? manish sisodia ਨਾਲ। ਇਹ manish sisodia ਕੌਣ ਹੈ ਅਤੇ ਇਸ ਦਾ ਪੰਜਾਬ ਦੇ ਨੀਂਹ ਪੱਥਰਾਂ ਉੱਤੇ ਨਾਂ ਕਿਉਂ? ਪਹਿਲਾਂ ਆਹ video ਵੀ ਦੇਖ ਲਓ, ਫਿਰ ਗੱਲ ਅੱਗੇ ਤੋਰਦੇ ਹਾਂ।
ਇੱਕ ਉਦਘਾਟਨ ਜਿਹਦੇ ਤੇ ਮੈਂ ਰਾਜ ਮਿਸਤਰੀਆਂ ਦੇ ਤੇ ਮਜ਼ਦੂਰਾਂ ਦੇ ਨਾਂ ਵੀ ਲਿਖਦਾ ਹੁੰਦਾ, ਜਿਨ੍ਹਾਂ ਦੇ ਕਰ ਕਮਲਾਂ ਨਾਲ ਇਹ ਕੰਧ ਬਣੀ ਹੈ। ਠੀਕ ਹੈ। ਚਾਰ ਇੱਕ ਦਾ ਮਸਾਲਾ, ਚਾਰ ਇੱਕ ਦਾ ਗਾਰਾ ਤਾਂ ਉਹਨਾਂ ਨੇ ਫੜਾਇਆ ਨਾ, ਮੈਂ ਤਾਂ ਨਹੀਂ ਆਇਆ ਨਾ ਇੱਥੇ ਗਾਰਾ ਫੜਾਉਣ ਤੇ ਇੱਟਾਂ ਫੜਾਉਣ, ਠੀਕ ਹੈ ਨਾ? ਤੇ ਫਿਰ ਕਰ ਕਮਲ ਮੇਰੇ ਕਿਵੇਂ ਹੋ ਗਏ ਜੀ? ਇਹ ਲੀਡਰ ਆਪਦਾ ਨਾਂ ਲਿਖ ਲੈਂਦੇ ਨੇ ਕਿ ਫਲਾਨੇ ਦੇ ਕਰ ਕਮਲਾਂ ਨਾਲ ਬਣੀ ਹੈ। ਜਿਨ੍ਹਾਂ ਦੇ ਕਰ ਕਮਲਾਂ ਨਾਲ ਬਣੀ ਹੈ, ਮੈਂ ਉਹਨਾਂ ਦਾ ਨਾਂ ਵੀ ਲਿਖਿਆ, ਠੀਕ ਹੈ ਨਾ?
ਕਿਹਾ ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਵੀ ਸੀ ਕਿ aam aadmi party ਦੀ ਸਰਕਾਰ ਬਣਨ ਉੱਤੇ ਆਹ ਫਾਲਤੂ ਦੇ ਨੀਂਹ ਪੱਥਰ ਰੱਖਣੇ ਬੰਦ ਹੋਣਗੇ, ਇਸ ਉੱਤੇ ਹੋਣ ਵਾਲਾ ਖਰਚ ਵਿਕਾਸ ਕਾਰਜਾਂ ਉੱਤੇ ਕੀਤਾ ਜਾਏਗਾ। ਜੇਕਰ ਨੀਂਹ ਪੱਥਰ ਰੱਖਣਾ ਵੀ ਹੋਇਆ ਤਾਂ ਉਸ ਉੱਤੇ ਨਾ ਸਰਕਾਰੀ ਇਮਾਰਤਾਂ ਬਣਾਉਣ ਵਾਲੇ ਮਜ਼ਦੂਰਾਂ ਦਾ ਉਕਰਿਆ ਹੋਏਗਾ। ਫਿਰ ਆਹ ਦਿੱਲੀ ਵਾਲੇ ਕਿਹੜੇ ਮਜ਼ਦੂਰ ਆ ਗਏ? ਹੱਦ ਤਾਂ ਇਹ ਹੋ ਗਈ ਕਿ ਪੂਰੇ ਪੰਜਾਬ ਵਿੱਚ ਇਹ ਪੰਜਾਹ ਰੋਜ਼ਾ ਉਦਘਾਟਨੀ ਮੁਹਿੰਮ ਵਿੱਢੀ ਗਈ ਹੈ। ਚਾਹੇ ਕੋਈ ਪੁਰਾਣੀ ਇਮਾਰਤ ਦੀ ਪਹਿਲਾਂ ਮੁਰੰਮਤ ਹੋਈ ਹੈ, ਚਾਹੇ ਕੋਈ ਕਮਰਾ ਬਣਿਆ, ਚਾਹੇ ਬਣਿਆ ਕੋਈ ਵਾਸ਼ਰੂਮ, ਹੋਰ ਵੀ ਕੋਈ ਛੋਟਾ-ਮੋਟਾ ਕੰਮ ਹੋਇਆ? ਕਹਿੰਦੇ ਹਰੇਕ ਚੀਜ਼ ਦਾ ਨੀਂਹ ਪੱਥਰ ਰੱਖ ਦਿਓ। ਇਹ ਸਭ ਦੀ video, ਫੋਟੋਆਂ ਅਤੇ ਰਿਪੋਰਟਾਂ ਐਕਸ ਜਾਣੀ ਐਕਸ ਟਵਿੱਟਰ ਉੱਤੇ ਪਾਉਣ ਦੀ ਡਿਊਟੀ ਵੀ ਅਧਿਆਪਕਾਂ ਸਿਰ ਪਾ ਦਿੱਤੀ ਹੈ। ਅਧਿਆਪਕ ਹੁਣ ਪੜ੍ਹਾਉਣਾ ਛੱਡ ਕੇ ਸਰਕਾਰ ਦੀ ਪੀਆਰ ਏਜੰਸੀ ਦੇ ਮੁਲਾਜ਼ਮ ਵਾਂਗ ਕੰਮ ਕਰਨਗੇ। ਸਕੂਲਾਂ ਵਿੱਚ ਮਾਮੂਲੀ ਜਿਹੀ ਮੁਰੰਮਤ ਕਰਵਾ ਕੇ ਪੱਚੀ ਹਜ਼ਾਰ ਨੀਂਹ ਪੱਥਰਾਂ ਨੂੰ ਸਥਾਪਿਤ ਕਰਨ ਲਈ ਸਾਢੇ ਬਾਰਾਂ ਕਰੋੜ ਰੁਪਏ ਖਰਚ ਕੇ ਹੁਣ ਉਹਨਾਂ ਦੇ ਉਦਘਾਟਨ ਸਮਾਗਮਾਂ ਉੱਤੇ ਸਾਢੇ ਅੱਠ ਕਰੋੜ ਰੁਪਏ ਖਰਚ ਹੋ ਰਹੇ ਨੇ। ਭਲਾ ਇਹ ਕਿਹੜੀ ਸਿੱਖਿਆ ਕ੍ਰਾਂਤੀ ਹੈ? ਸਕੂਲਾਂ ਦੇ ਗੇਟ ਅਤੇ ਇਮਾਰਤਾਂ ਬਣਾਉਣ ਨਾਲ ਹੀ ਸਿੱਖਿਆ ਕ੍ਰਾਂਤੀ ਨਹੀਂ ਆ ਸਕਦੀ। ਇਸ ਲਈ ਪ੍ਰਿੰਸੀਪਲਾਂ ਅਤੇ ਮੁੱਖ ਅਧਿਆਪਕਾਂ ਦੇ ਵੱਡੀ ਗਿਣਤੀ ਖਾਲੀ ਪਏ ਅਹੁਦੇ ਵੀ ਭਰਨੇ ਹੋਣਗੇ। ਅਧਿਆਪਕਾਂ ਦੀ ਭਰਤੀ ਕੀਤੇ ਬਿਨਾਂ ਵੀ ਇਹ ਕ੍ਰਾਂਤੀ ਠੁੱਸ ਹੋ ਜਾਣੀ ਹੈ। ਸਰਕਾਰੀ ਸਕੂਲਾਂ ਵਿੱਚ ਧੜਾ ਧੜ ਆਹ ਉਦਘਾਟਨਾਂ ਦੀ ਝੜੀ ਬਾਰੇ ਹੋਰ ਗੱਲ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਨੇ ਹਾਂ ਕਿ ਜੋ video ਸ਼ੁਰੂ ਵਿੱਚ ਪ੍ਰਾਈਵੇਟ ਸਕੂਲਾਂ ਬਾਰੇ ਮੁੱਖ ਮੰਤਰੀ ਦੀ ਦਿਖਾਈ ਹੈ, ਉਹ ਮਾਰਚ ਦੋ ਹਜ਼ਾਰ ਬਾਈ ਦੀ ਹੈ। ਉਸ ਸਮੇਂ ਭਗਵੰਤ ਮਾਨ ਨੇ ਮੁੱਖ ਮੰਤਰੀ ਦਾ ਅਹੁਦਾ ਸੰਭਾਲਿਆ ਹੀ ਸੀ ਅਤੇ ਇਹ ਬਿਆਨ ਪ੍ਰਾਈਵੇਟ ਸਕੂਲਾਂ ਬਾਰੇ ਦਿੱਤਾ ਸੀ ਕਿ ਦਿੱਲੀ ਹਾਰ ਦੇ ਡਰੋਂ aam aadmi party ਨੇ ਆਹ ਪਬਲਿਸਿਟੀ ਸਟੰਟ ਰਚਿਆ ਅਤੇ ਇਸ ਨਾਲ ਪੰਜਾਬੀ ਫਿਰ aam aadmi party ਦੇ ਹੱਕ ਵਿੱਚ ਕੀ ਫਤਵਾ ਦੇ ਦੇਣਗੇ। ਇਹਨਾਂ ਉਦਘਾਟਨਾਂ ਤੋਂ ਬਾਅਦ ਵਿਰੋਧੀ ਧਿਰਾਂ ਦੇ ਆਗੂ ਵੀ ਸਾਹਮਣੇ ਆਏ। ਉਹਨਾਂ ਜੋ ਨੁਕਤੇ ਸਾਂਝੇ ਕਰਦਿਆਂ ਸਵਾਲ ਚੁੱਕੇ, ਉਹ ਵੀ ਕਿਸੇ ਹੱਦ ਤੱਕ ਜਾਇਜ਼ ਨੇ। ਤੁਸੀਂ ਵੀ ਇਹ ਸਵਾਲ ਜਾਣ ਲਵੋ ਤਾਂ ਜੋ ਕੱਲ੍ਹ ਨੂੰ ਪਿੰਡਾਂ, ਗਲੀ ਮੁਹੱਲਿਆਂ ਵਿੱਚ ਆਉਣ ਉੱਤੇ ਹਾਕਮ ਧਿਰ ਦੇ ਆਗੂਆਂ ਨੂੰ ਤੁਸੀਂ ਵੀ ਘੇਰ ਕੇ ਸਵਾਲ ਕਰ ਸਕੋ। ਸਭ ਤੋਂ ਪਹਿਲਾਂ ਸੁਣੋ ਸੁਖਪਾਲ ਸਿੰਘ ਖਹਿਰਾ ਨੂੰ, ਜਿਹੜੇ ਅਧਿਆਪਕਾਂ ਉੱਤੇ ਪਾਈ ਨਵੀਂ ਜ਼ਿੰਮੇਵਾਰੀ ਨੂੰ ਨਵੀਂ ਸਿਰਦਰਦੀ ਦੱਸਣ ਦੀ ਕੋਸ਼ਿਸ਼ ਕਰਦੇ ਨੇ।
ਕੱਲ ਇੱਕ ਬੜੀ ਬੇਤੁਕੀ ਗੱਲ ਕੀਤੀ ਹੈ ਭਗਵੰਤ ਮਾਨ ਦੀ ਸਰਕਾਰ ਨੇ ਕਿ ਉਹਨਾਂ ਨੇ ਇੱਕ ਨੋਟੀਫਿਕੇਸ਼ਨ ਇਸ਼ੂ ਕੀਤੀ ਆ, ਸਾਰੀ ਡਿਟੇਲਸ ਇਹਦੇ ਵਿੱਚ ਲਿਖੀ ਆ, ਟਵਿੱਟਰ ਤੇ ਵੀ ਆਈ ਹੋਈ, ਸਾਰੇ ਸੋਸ਼ਲ ਮੀਡੀਆ ਤੇ। ਇਹਨਾਂ ਨੇ ਇੱਕ ਹਦਾਇਤ ਜਾਰੀ ਕੀਤੀ ਆ, ਮੇਰੇ ਖਿਆਲ ਲਗਭਗ ਵੀਹ ਹਜ਼ਾਰ ਸਰਕਾਰੀ ਸਕੂਲ ਆ ਪੰਜਾਬ ਦੇ ਵਿੱਚ। ਇਹਨਾਂ ਨੇ ਇੱਕ ਆਪਣਾ ਪ੍ਰੋਗਰਾਮ ਉਲੀਕਿਆ ਜੀ, ਪੰਜਾਬ ਸਿੱਖਿਆ ਕ੍ਰਾਂਤੀ, ਔਰ ਇਹਦੇ ਚ ਹਦਾਇਤ ਕੀ ਜਾਰੀ ਕੀਤੀ ਹੈ ਇਸ ਨੋਟੀਫਿਕੇਸ਼ਨ ਵਿੱਚ ਕਿ ਜਿੰਨੇ ਸਰਕਾਰੀ ਸਕੂਲਾਂ ਦੇ ਟੀਚਰਸ ਨੇ ਉਹਨਾਂ ਸਾਰਿਆਂ ਨੂੰ ਇਹ ਗਵਰਨਮੈਂਟ ਵੱਲੋਂ ਬਕਾਇਦਾ ਲਿਖਤੀ ਹਦਾਇਤ ਗਈ ਆ ਕਿ ਤੁਸੀਂ ਜਿਨ੍ਹਾਂ ਜਿਨ੍ਹਾਂ ਲੋਕਾਂ ਦੇ ਐਕਸ ਅਕਾਊਂਟਸ ਨੇ, ਟਵਿੱਟਰ ਜਿਹੜਾ ਹੁੰਦਾ ਸੀ ਪੁਰਾਣਾ, ਜੇ ਨਹੀਂ ਹਨ ਤੇ ਨਵੇਂ ਐਕਸ ਅਕਾਊਂਟਸ ਖੋਲੋ ਤੁਸੀਂ ਤੁਰੰਤ, ਔਰ ਉਹਨਾਂ ਅਕਾਊਂਟਸ ਵਿੱਚ ਜਿਹੜੀ ਡਿਸਪਲੇ ਪਿਕਚਰ ਲਾਉਣੀ ਆ, ਜਿਹੜੀ ਉਹਦੀ ਫੋਟੋ ਲੱਗੀ ਉੱਤੇ ਮੇਨ, ਉਹ ਤੁਸੀਂ ਆਹ ਲਾਉਣੀ ਆ, ਆਹ ਜਿਹੜੀ ਭਗਵੰਤ ਮਾਨ ਦੀ ਆਹ ਜਿਹੜੀ ਲਿਖਿਆ ਉੱਤੇ ਭਗਵੰਤ ਮਾਨ ਦੀ ਫੋਟੋ ਲਾ ਕੇ ਪੰਜਾਬ ਸਿੱਖਿਆ ਕ੍ਰਾਂਤੀ, ਔਰ ਤੁਸੀਂ ਜਿਹੜਾ ਇਹਨਾਂ ਨੇ ਹੁਣ ਕੱਲ੍ਹ ਤੋਂ ਪ੍ਰੋਗਰਾਮ, ਸ਼ਾਇਦ ਅੱਜ ਤੋਂ ਜਾਂ ਕੱਲ੍ਹ ਤੋਂ ਸ਼ੁਰੂ ਕਰਨ ਲੱਗੇ ਵੀ ਪਿਛਲੇ ਜਿੰਨੇ ਵੀ ਪੰਜ ਸੱਤ ਸਾਲ ਵਿੱਚ ਕੋਈ ਕੰਮ ਹੋਏ ਨੇ, ਕੋਈ ਕਲਾਸਰੂਮ ਬਣਿਆ, ਕੋਈ ਟਾਇਲਟ ਬਣਿਆ, ਕੋਈ ਆਂਗਨਵਾੜੀ ਦਾ ਛੋਟਾ ਮੋਟਾ ਕਮਰਾ ਬਣਿਆ, ਤੁਸੀਂ ਇਹ ਸਾਰਿਆਂ ਦੇ ਪੰਜਾਬ ਦੇ ਵਿੱਚ ਹੁਣ ਇਹ ਧੜਾ ਧੜ ਹਜ਼ਾਰਾਂ ਦੀ ਤਾਦਾਦ ਵਿੱਚ ਨੀਂਹ ਪੱਥਰ ਰੱਖਣ ਲੱਗੇ ਨੇ। ਔਰ ਆਪਣੇ ਐਮਐਲਏਜ਼ ਨੂੰ ਕਹਿਤਾ, ਆਪਣੇ ਮੰਤਰੀਆਂ ਨੂੰ ਕਹਿਤਾ ਕਿ ਸਕੂਲਾਂ ਵਿੱਚ ਜਾਓ, ਨੀਂਹ ਪੱਥਰ ਰੱਖੇ ਜਾਣਗੇ। ਆਫ ਕੋਰਸ ਆਪੋਜੀਸ਼ਨ ਦੇ ਐਮਐਲਏਜ਼ ਨੂੰ ਰੱਖਣ ਨਹੀਂ ਦੇਣਗੇ, ਜਿਹੜੇ ਉੱਥੇ ਇਹਨਾਂ ਦੇ ਹਲਕਾਏ ਹੋਏ ਇੰਚਾਰਜ ਹੋਣਗੇ, ਜਿਹੜੇ ਬੰਦੇ ਹਾਰੇ ਹੋਏ ਨੇ, ਜ਼ਮਾਨਤਾਂ ਜ਼ਬਤ, ਉਹਨਾਂ ਨੂੰ ਕਹਿ ਦੇਣਗੇ ਤੁਸੀਂ ਰੱਖੋ। ਪਹਿਲੀ ਤਾਂ ਅਵਗਿਆ ਇਹੀ ਕਰਨਗੇ। ਦੂਸਰੀ ਉਹਨਾਂ ਨੇ ਕਿਹਾ ਕਿ ਇਹਦੇ ਵਿੱਚ ਜਿੰਨੇ ਉਦਘਾਟਨ ਕਰਾਂਗੇ ਅਸੀਂ, ਨੀਂਹ ਪੱਥਰ ਰੱਖਾਂਗੇ, ਰਿਬਨ ਕੱਟਾਂਗੇ, ਉਹਨਾਂ ਦੀਆਂ ਫੋਟੋਆਂ ਤੁਸੀਂ ਸ਼ੇਅਰ ਕਰਕੇ ਤੇ ਨਾਲ ਹੈਸ਼ਟੈਗ ਵਰਤਣਾ ਵਾ ਪੰਜਾਬ ਸਿੱਖਿਆ ਕ੍ਰਾਂਤੀ। ਆ ਮੂਰਖਾਂ ਦੀ ਸਰਕਾਰ ਨੇ ਮੂਰਖਾਨਾ ਆਦੇਸ਼ ਪੰਜਾਬ ਦੇ ਸਿੱਖਿਆ ਨੂੰ ਦਿੱਤੇ। ਇਹਦਾ ਮਤਲਬ ਇਹ ਹੋ ਗਿਆ ਕਿ ਹੁਣ ਜਿਹੜੇ ਪੰਜਾਬ ਦੇ ਸਰਕਾਰੀ ਇੱਕ ਨਿੱਜੀ ਫੌਜ ਦੀ ਤਰ੍ਹਾਂ ਬੋਕਰ ਪਾਰਟੀ ਦੇ, ਝਾੜੂ ਪਾਰਟੀ ਦੇ ਜਿਵੇਂ ਵਰਕਰ ਨਹੀਂ ਹੁੰਦੇ ਜਿਹੜੇ ਦਰੀਆਂ ਵਿਛਾਉਂਦੇ ਨੇ ਪਿੰਡਾਂ ਦੇ ਵਿੱਚ, ਵਿਚਾਰੇ ਲੱਭਾ ਉਹਨਾਂ ਨੂੰ ਕੁਛ ਨਹੀਂਗਾ। ਹੁਣ ਸਰਕਾਰੀ ਮੁਲਾਜ਼ਮਾਂ ਨੂੰ ਕਹਿ ਰਹੇ ਨੇ ਕਿ ਤੁਸੀਂ ਸਾਡਾ ਕੰਮ ਕਰਨਾ, ਭਗਵੰਤ ਮਾਨ ਦੀ ਵਜਾਹਤ ਕਰਨੀ ਆ, ਨੀਂਹ ਪੱਥਰਾਂ ਦੀਆਂ ਫੋਟੋਆਂ ਤੇ ਉਹਨਾਂ ਨੂੰ ਤੁਸੀਂ ਸਾਂਝਾ ਕਰਨਾ ਵਾ। ਮਤਲਬ ਇਹਦੇ ਨਾਲੋਂ ਜ਼ਿਆਦਾ ਨਿਮੋਸ਼ੀ, ਇਹਦੇ ਨਾਲੋਂ ਜ਼ਿਆਦਾ ਗਿਰੀ ਹੋਈ ਹਰਕਤ, ਇਹਦੇ ਨਾਲੋਂ ਜ਼ਿਆਦਾ ਦੁਰਉਪਯੋਗ ਸਰਕਾਰੀ ਮਸ਼ੀਨਰੀ ਦਾ ਮੈਂ ਆਪਣੀ ਜ਼ਿੰਦਗੀ ਵਿੱਚ ਪਿਛਲੇ ਤੀਹ ਸਾਲ 'ਚ ਨਹੀਂ ਦੇਖਿਆ।
ਪੰਜਾਬ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਤਾਂ ਪ੍ਰਿੰਸੀਪਲਾਂ, ਮੁੱਖ ਅਧਿਆਪਕਾਂ ਅਤੇ ਅਧਿਆਪਕਾਂ ਦੇ ਖਾਲੀ ਪਏ ਅਹੁਦਿਆਂ ਦੇ ਅੰਕੜੇ ਲੈ ਕੇ ਹਾਜ਼ਰ ਨੇ। ਉਹਨਾਂ ਨੇ ਜੋ ਸਵਾਲ ਚੁੱਕੇ ਨੇ, ਮੁੱਖ ਮੰਤਰੀ ਭਗਵੰਤ ਮਾਨ ਅਤੇ aam aadmi party ਸਰਕਾਰ ਨੂੰ ਉਹਨਾਂ ਦਾ ਜਵਾਬ ਦੇਣਾ ਚਾਹੀਦਾ ਹੈ।
ਇਹ ਫਰਜ਼ੀ ਇਨਕਲਾਬੀਆਂ ਦੀ ਜਮਾਤ, ਇਹ ਗੈਰ ਪੰਜਾਬੀਆਂ ਦੀ ਸਰਕਾਰ, ਇਹ ਮਸ਼ਹੂਰੀਆਂ ਵਾਲੀ ਸਰਕਾਰ ਅਗਲਾ ਹਫਤਾ ਨੀਂਹ ਪੱਥਰ ਰੱਖਣੇ, ਫੋਟੋ ਆਫਸ ਕਰਨੇ, ਪਬਲਿਸਿਟੀ ਕਰਨੀ, ਇਹਦਾ ਹਫਤਾ ਮਨਾ ਰਹੀ ਹੈ। ਤਕਰੀਬਨ ਵੀਹ ਹਜ਼ਾਰ ਤੋਂ ਵੱਧ ਨੀਂਹ ਪੱਥਰ ਰੱਖੇ ਜਾ ਰਹੇ ਨੇ। ਕਈ ਕਈ ਸਕੂਲਾਂ ਦੇ ਵਿੱਚ ਸੱਤ ਤੋਂ ਅੱਠ ਨੀਂਹ ਪੱਥਰ ਨੇ। ਕੋਈ ਬਾਥਰੂਮ ਦਾ, ਕੋਈ ਬਾਹਰਲੀ ਕੰਧ ਦਾ, ਕੋਈ ਦਰਵਾਜ਼ੇ ਦਾ, ਕੋਈ ਬੂਹੇ ਦਾ, ਕੋਈ ਖਿੜਕੀ ਦਾ। ਸਾਨੂੰ ਬਹੁਤ ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਇਹ ਜਿਹੜਾ ਫੋਟੋ ਆਫ ਹੈ, ਇਹ ਕਲਾਸਰੂਮਸ ਨਾਲੋਂ ਤੇ ਸਕੂਲਾਂ ਨਾਲੋਂ ਵੱਧ ਚਮਕ ਰਹੇ ਨੇ। ਮੈਂ ਕੇਜਰੀਵਾਲ ਸਾਹਿਬ ਨੂੰ ਕਹਿਣਾ ਚਾਹੁੰਦਾ, ਕੇਜਰੀਵਾਲ ਸਾਹਿਬ, ਲੋਕ ਪਰੇਸ਼ਾਨ ਤੇ ਤੰਗ ਹੋ ਚੁੱਕੇ ਨੇ। ਨੌਜਵਾਨ ਬੱਚਿਆਂ ਨੂੰ, ਪੰਜਾਬ ਦਿਆਂ ਨੂੰ ਨੀਂਹ ਪੱਥਰ, ਮਸ਼ਹੂਰੀਆਂ, ਫੋਟੋ ਆਫਸ, ਇਹ ਡਰਾਮਾ ਨਹੀਂ ਚਾਹੀਦਾ। ਪੰਜਾਬ ਦੇ ਬੱਚਿਆਂ ਨੂੰ ਹਰ ਸਕੂਲ ਦੇ ਵਿੱਚ ਪ੍ਰਿੰਸੀਪਲਸ ਦੀ ਲੋੜ ਹੈ, ਹੈਡਮਾਸਟਰਸ ਦੀ ਲੋੜ ਹੈ, ਮਾਸਟਰਾਂ ਦੀ ਲੋੜ ਹੈ, ਟੈਕਸਟ ਬੁੱਕਸ ਦੀ ਲੋੜ ਹੈ, ਇਸ ਡਰਾਮੇ ਦੀ ਲੋੜ ਨਹੀਂ। ਕਿਰਪਾ ਕਰਕੇ ਇਹ ਜਿਹੜੀ ਚੀਪ ਪਬਲਿਸਿਟੀ ਹੈ, ਹੱਥ ਜੋੜ ਕੇ ਬੇਨਤੀ ਹੈ, ਲੋਕਾਂ ਨੂੰ ਬਹੁਤ ਬੇਵਕੂਫ ਬਣਾ ਲਿਆ, ਬਜ਼ੁਰਗਾਂ ਨੂੰ ਬੇਵਕੂਫ ਬਣਾਇਆ, ਸਾਡੀਆਂ ਭੈਣਾਂ ਨੂੰ ਬੇਵਕੂਫ ਬਣਾਇਆ, ਸਾਡੇ ਨੌਜਵਾਨ ਬੱਚਿਆਂ ਨੂੰ ਵੀ ਹੁਣ ਤੁਸੀਂ ਗੁੰਮਰਾਹ ਕਰਨ ਲੱਗੇ ਹੋ। ਕਦੀ ਉਹਨਾਂ ਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ, ਦਰਬਾਰ ਸਾਹਿਬ ਖੜਦੇ ਹੋ, ਪਰਕਰਮਾ 'ਚ ਖੜੇ ਕਰਦੇ ਹੋ, ਨਸ਼ੇ ਦੇ ਖਿਲਾਫ ਉਹਨਾਂ ਕੋਲ ਸਹੁੰਆਂ ਚੁਕਵਾਉਂਦੇ ਹੋ, ਕਦੀ ਐਨ ਸੀ ਸੀ ਦੇ ਕੈਡਿਟਸ ਨੂੰ ਤੁਸੀਂ ਲੁਧਿਆਣੇ ਲੈ ਕੇ ਸਹੁੰਆਂ ਖਵਾਉਂਦੇ ਹੋ। ਖੁਦ ਤੁਸੀਂ ਅਮਲ ਨਹੀਂ ਕਰਦੇ, ਨਾ ਤੁਸੀਂ ਅਮਲ ਕਰਦੇ ਹੋ, ਨਾ ਤੁਹਾਡੇ ਮੁੱਖ ਮੰਤਰੀ ਸਾਹਿਬ ਅਮਲ ਕਰਦੇ ਨੇ। ਹੁਣ ਇਹ ਨਵਾਂ ਹਫਤਾ ਡਰਾਮਿਆਂ ਦਾ ਰਚਾ ਦਿੱਤਾ। ਹੈਰਾਨੀ ਹੋਏਗੀ ਕਿ ਚੁਤਾਲੀ ਪਰਸੈਂਟ ਤੇ ਤੁਹਾਡੇ ਸਕੂਲਾਂ 'ਚ, ਸੀਨੀਅਰ ਸੈਕੰਡਰੀ ਸਕੂਲਾਂ ਵਿੱਚ ਪ੍ਰਿੰਸੀਪਲ ਹੈ ਨਹੀਂ, ਬਿਆਲੀ ਪਰਸੈਂਟ ਤੁਹਾਡੇ ਦਸਵੀਂ ਦੇ ਸਕੂਲਾਂ ਦੇ ਵਿੱਚ ਹੈੱਡਮਾਸਟਰ ਹੈ ਨਹੀਂ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਤੁਹਾਡੇ ਕੋਲ ਮਾਸਟਰ ਹੈ ਨਹੀਂ, ਤੁਹਾਡੇ ਕੋਲ ਲਾਇਬ੍ਰੇਰੀਆਂ ਹੈ ਨਹੀਂ, ਤੁਹਾਡੇ ਕੋਲ ਇਨਫਰਾਸਟ੍ਰਕਚਰ ਹੈ ਨਹੀਂ, ਤੁਹਾਡੇ ਕੋਲ ਟੈਕਸਟ ਬੁੱਕਸ ਹੈ ਨਹੀਂ, ਗਰੀਬ ਬੱਚਿਆਂ ਦੇ ਬਹਿਣ ਵਾਸਤੇ ਡੈਸਕ ਹੈ ਨਹੀਂ, ਉਹਨਾਂ ਵਾਸਤੇ ਯੂਨੀਫਾਰਮਸ ਹੈ ਨਹੀਂ, ਸਬ ਸਟੈਂਡਰਡ ਉਹਨਾਂ ਨੂੰ ਦੁਪਹਿਰ ਦਾ ਖਾਣਾ ਮਿਲਦਾ, ਮਿਡ ਡੇ ਮੀਲ ਮਿਲਦੇ ਨੇ, ਉੱਥੇ ਕੁਆਲਿਟੀ ਸੁਧਾਰਨ ਦਾ ਕਦੀ ਧਿਆਨ ਨਹੀਂ ਕੀਤਾ। ਇਹ ਜਿਹੜਾ ਤੁਸੀਂ ਫੇਰ ਹਫਤਾ ਮਨਾਉਣ ਲੱਗੇ ਹੋ, ਇਹਦੇ 'ਚ ਤਕਰੀਬਨ ਵੀਹ ਤੋਂ ਪੱਚੀ ਕਰੋੜ ਰੁਪਈਆ ਖਰਚਾ ਆਉਣਾ। ਇਹਦੇ ਇਹੀ ਯੂਨੀਫਾਰਮਸ ਦੇ ਵਿੱਚ, ਇਹੀ ਕਿਤਾਬਾਂ ਦੇ ਵਿੱਚ, ਇਹੀ ਸਕੂਲਾਂ ਦਾ ਇਨਫਰਾਸਟ੍ਰਕਚਰ ਦੇਣ ਦੇ ਵਿੱਚ, ਇਹੀ ਮਾਸਟਰ ਦੇਣ ਦੇ ਵਿੱਚ ਤੁਸੀਂ ਖਰਚਾ ਕਰਦੇ ਤੇ ਪੰਜਾਬ ਦੀ ਕੋਈ ਬਿਹਤਰੀ ਹੁੰਦੀ।
ਗੱਲ ਜੇਕਰ ਸਰਕਾਰ ਅਤੇ ਮੁੱਖ ਮੰਤਰੀ ਉੱਤੇ ਸ਼ਬਦੀ ਹਮਲੇ ਦੀ ਆ ਜਾਵੇ ਤਾਂ ਸਾਬਕਾ ਅਕਾਲੀ ਮੰਤਰੀ ਬਿਕਰਮ ਸਿੰਘ ਮਜੀਠੀਆ ਵੀ ਕਿੱਥੇ ਪਿੱਛੇ ਰਹਿਣ ਵਾਲੇ ਨੇ।
ਬੱਚਿਆਂ ਦੀ ਐਜੂਕੇਸ਼ਨ 'ਚ, ਤਾਲੀਮ 'ਚ, ਉਹਨਾਂ ਦੀ ਸਕੂਲਾਂ ਦੇ ਹਾਲਾਤ ਵੱਲ ਕੋਈ ਧਿਆਨ ਨਹੀਂ। Everything has become about branding and rebranding, ਕਿ ਲੋਕਾਂ ਨੂੰ ਕਿਵੇਂ ਬੇਵਕੂਫ ਬਣਾਇਆ ਜਾ ਸਕਦਾ। ਔਰ ਅੱਜ ਜਿਹੜੇ ਆਰਡਰ ਕਈ ਲੋਕਾਂ ਨੇ ਸ਼ੇਅਰ ਕੀਤੇ ਆ, ਮੈਂ ਵੀ ਆਪ ਦੀ ਗੱਲ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਔਰ ਅੱਜ ਮੈਂ ਇੱਕ ਫੋਟੋ ਵੀ ਵੇਖ ਰਿਹਾ ਸੀਗਾ ਕਿ C M Bhagwant Mann ਦੀ ਫੋਟੋ manish sisodia ਨਾਲ ਹੈ। ਉਹ ਭਾਈ, ਇਹ ਦਿੱਲੀ ਮਾਡਲ, ਚਾਹੇ ਉਹ ਆਮ ਆਦਮੀ ਕਲੀਨਿਕ ਸੀ ਜਿਹੜਾ ਦਿੱਲੀ 'ਚ ਫੇਲ ਹੋਇਆ ਤੇ ਚਾਹੇ ਉਹ ਸਕੂਲ ਐਜੂਕੇਸ਼ਨ ਮਾਡਲ ਸੀ, ਦਿੱਲੀ ਦੇ ਲੋਕਾਂ ਨੇ ਦੋਵੇਂ ਮਾਡਲ ਵੀ ਰਿਜੈਕਟ ਕਰਤੇ ਔਰ ਜਿਹੜੇ ਮਹਿਕਮੇ ਇਹ ਸਿੰਧੂ ਚਲਾਉਂਦੇ ਸਨ ਉਹਨਾਂ ਵਜ਼ੀਰਾਂ ਨੂੰ ਵੀ ਰਿਜੈਕਟ ਕਰਤਾ। election ਹਾਰ ਗਏ, ਮਗਰ ਹੁਣ ਦਿੱਲੀ 'ਚ ਤਾਂ ਉਹਨਾਂ ਦੇ ਬੋਰਡ ਲੱਗਦੇ ਨਹੀਂ, ਹੁਣ ਚੱਕ ਕੇ ਪੰਜਾਬ 'ਚ ਲਾਉਣੇ ਸ਼ੁਰੂ ਕਰਤੇ। ਇਸ ਲਈ ਹਾਲਾਤ ਇਹ ਨੇ ਕਿ ਸਕੂਲ ਐਜੂਕੇਸ਼ਨ, ਟੀਚਰ ਸਾਹਿਬਾਨਾਂ ਦੀ ਭਰਤੀ, ਸਕੂਲਾਂ ਦੇ ਇਨਫਰਾਸਟ੍ਰਕਚਰ, ਉਹਦੇ ਵੱਲ ਕੋਈ ਧਿਆਨ ਨਹੀਂ।
ਅਖੀਰ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਪੱਖ ਵੀ ਸੁਣ ਲਓ। ਦੇਖੋ ਸਾਬਕਾ ਮੰਤਰੀ ਅਤੇ ਅਕਾਲੀ ਦਲ ਦੇ ਬੁਲਾਰੇ ਡਾਕਟਰ ਦਲਜੀਤ ਸਿੰਘ ਚੀਮਾ ਨੇ ਇਹਨਾਂ ਆਗੂਆਂ ਤੋਂ ਹਟਵਾਂ ਕਿਹੜਾ ਮੁੱਦਾ ਚੁੱਕਿਆ।
ਬੜੀ ਮਾਯੂਸੀ ਦੀ ਗੱਲ ਹੈ ਪੰਜਾਬੀਆਂ ਵਾਸਤੇ ਕਿ ਬਾਨਵੇਂ mla ਜਿਤਾ ਕੇ ਐਡੀ ਮਜ਼ਬੂਤ ਸਰਕਾਰ ਪੰਜਾਬ ਦੇ ਲੋਕਾਂ ਨੇ ਬਣਾ ਕੇ ਭਗਵੰਤ ਮਾਨ ਜੀ ਨੂੰ ਦਿੱਤੀ ਸੀ, ਪਰ ਅੱਜ ਸਾਰੀ ਸਰਕਾਰ ਇਹਨਾਂ ਨੇ ਕੇਜਰੀਵਾਲ ਐਂਡ ਕੰਪਨੀ ਕੋਲੇ ਗਹਿਣੇ ਪਾਤੀ ਹੈ। ਬੜੀ ਹੈਰਾਨੀ ਹੁੰਦੀ ਹੈ ਕਿ ਹੁਣ ਸਾਡੇ ਮੁੱਖ ਮੰਤਰੀ ਜਿਹੜੇ ਦਿੱਲੀ ਦੇ ਵਿੱਚੋਂ ਲੋਕਾਂ ਹਰਾ ਕੇ ਭੇਜੇ ਆ, ਜਿਹੜੇ ਦਿੱਲੀ ਦੇ ਵਿੱਚ ਜੇਲ੍ਹਾਂ ਦੇ ਵਿੱਚ ਵੱਡੇ ਸਕੈਂਡਲਾਂ ਦੇ ਵਿੱਚੋਂ ਜ਼ਮਾਨਤਾਂ ਤੇ ਆਏ, ਉਹਨਾਂ ਨੂੰ ਐਸਕਾਰਟ ਕਰਕੇ ਤੇ ਸਕੂਲਾਂ ਦੇ ਵਿੱਚ ਲੈ ਕੇ ਜਾ ਰਹੇ, ਉਹਨਾਂ ਨੂੰ ਐਸਕਾਰਟ ਕਰਕੇ ਹਸਪਤਾਲਾਂ ਦੇ ਵਿੱਚ ਲੈ ਕੇ ਜਾ ਰਹੇ, ਉਹ ਲੋਕੀ ਸਾਡੀਆਂ ਨੀਤੀਆਂ ਬਣਾ ਰਹੇ ਆ। ਇੰਨੇ ਮਾੜੇ ਦਿਨ ਪੰਜਾਬ ਨੇ ਦੇਖਣੇ ਸੀ? ਪੰਜਾਬੀ ਤਾਂ ਦੁਨੀਆ ਦੇ ਵਿੱਚ ਜਾ ਕੇ ਤੇ ਅਗਵਾਈ ਕਰਨ ਦੇ ਵਿੱਚ ਜਾਣਿਆ ਜਾਂਦਾ, ਤੇ ਸਾਡੀ ਜਿੱਤੀ ਹੋਈ ਸਰਕਾਰ ਨੂੰ ਇੱਥੇ ਅਗਵਾਈ ਦੇ ਰਹੇ ਆ ਜਿਹੜੇ ਕਰਪਸ਼ਨ ਦੇ ਵਿੱਚ, ਸਕੈਂਡਲਾਂ ਦੇ ਵਿੱਚ ਤੇ ਜੇਲ੍ਹਾਂ ਦੇ ਵਿੱਚ ਬੜੀ ਮੁਸ਼ਕਲ ਨਾਲ ਜ਼ਮਾਨਤਾਂ ਕਰਾ ਕੇ ਆਏ ਆ। ਹੁਣ ਨਵੀਂ ਗੱਲ ਆ, ਕਹਿੰਦੇ ਵੀ ਕਈ ਟਰੱਕ ਜਿਹੜੇ ਆ ਉਹ ਪੱਚੀ ਹਜ਼ਾਰ ਨੀਂਹ ਪੱਥਰ ਆ ਰਿਹਾ ਪੰਜਾਬੀਆਂ ਨੂੰ ਗੁੰਮਰਾਹ ਕਰਨ ਵਾਸਤੇ, ਔਰ ਉਹਦੀ ਥਾਂ ਵੀ ਦਿੱਲੀ ਵਾਲੇ ਦੱਸਦੇ ਪਏ ਆ ਵੀ ਗੇਟ ਦੇ ਕੋਲ ਕਰਕੇ ਸੱਜੇ ਪਾਸੇ ਜਿੱਥੇ ਮੱਥੇ 'ਚ ਵੱਜੇ ਉੱਥੇ ਲਾਉਣਾ, ਜੇ ਕੋਈ ਟਾਇਲਟ ਮਾੜਾ ਜਿਹਾ ਉੱਤੇ ਜਿਹੜੀ ਰਿਪੇਅਰ ਹੋਈ ਹੈ ਉੱਥੇ ਜਾ ਕੇ ਵੀ ਨੀਂਹ ਪੱਥਰ ਲਾਉਣਾ। ਪੱਚੀ ਕਰੋੜ ਰੁਪਇਆ ਨੀਂਹ ਪੱਥਰਾਂ ਦਾ ਖਰਚਾ ਜਿਹੜਾ ਰੱਖਣ ਤੇ ਆਉਣਾ ਸਮਾਗਮਾਂ ਦਾ, ਤੇ ਬੰਦੇ ਕਿੱਥੋਂ ਲੈ ਕੇ ਆਉਣੇ? ਵੀ ਉਹ ਮਾਪੇ ਬੁਲਾ ਲਓ, ਵੀ ਪੇਰੈਂਟ ਟੀਚਰ ਮੀਟਿੰਗ ਕਰ ਲਓ, ਉੱਥੇ ਬੰਦੇ ਬੁਲਾ ਲਓ। ਤੇ ਨਵਾਂ ਕੰਮ ਸ਼ੁਰੂ ਹੋ ਗਿਆ ਵੀ ਅਧਿਆਪਕਾਂ ਨੂੰ ਸੋਸ਼ਲ ਮੀਡੀਆ ਦੀ ਜ਼ਿੰਮੇਵਾਰੀ ਦਿੱਤੀ। ਉਹ ਅੱਗੇ ਰੌਲਾ ਪਾਉਂਦੇ ਆ ਵੀ ਸਾਡੇ ਤੇ ਜਿਹੜੀਆਂ ਟੀਚਿੰਗ ਤੋਂ ਇਲਾਵਾ ਕੰਮ ਨੇ ਉਹ ਬੰਦ ਕਰੋ, ਤੇ ਇੱਥੇ ਸਰਕਾਰ ਨੇ ਸੋਸ਼ਲ ਮੀਡੀਆ ਦਾ ਕੰਮ ਅਧਿਆਪਕਾਂ ਨੂੰ ਦੇ ਦਿੱਤਾ ਵੀ ਤੁਸੀਂ ਆਪਣੇ ਟਵਿੱਟਰ ਅਕਾਊਂਟ ਬਣਾਓ, ਤੁਸੀਂ ਆਪਣੇ ਫੇਸਬੁੱਕ ਅਕਾਊਂਟ ਬਣਾਓ, ਤੁਸੀਂ ਰੋਜ਼ ਸਾਡੀਆਂ ਪੋਸਟਾਂ ਸ਼ੇਅਰ ਕਰੋ, ਉਹਦੇ ਨਾਲ ਹੈਸ਼ਟੈਗ ਲਾਓ। ਇਹ ਕਿਹੜੇ ਪਾਸੇ ਤੁਸੀਂ ਜਿਹੜਾ ਸਿੱਖਿਆ ਕ੍ਰਾਂਤੀ, ਕਾਹਦੀ ਸਿੱਖਿਆ ਕ੍ਰਾਂਤੀ ਹੈ? ਤੁਸੀਂ ਤਾਂ ਸਾਰੀ ਰਾਜਨੀਤੀ ਸਕੂਲਾਂ ਦੇ ਵਿੱਚ ਵਾੜ ਦਿੱਤੀ।